ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਉਹ ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ ਕਿ ਆਪਾਂ ਆਪਣੇ ਚੈਨਲ ਦੇ ਉੱਤੇ ਕੋਈ ਲੁੱਟਰ ਉਹੋ ਜਿਹੇ ਜਾਨਵਰ ਨਹੀਂ ਲਾਈਦੇ, ਕਬੂਤਰ ਐਸੇ ਲਾਈਦੇ ਨਾ ਮੇਰਾ ਭਰਾ, ਆਪਾਂ ਕਸਟਮਰ ਨੂੰ ਮੇਰਾ ਭਰਾ ਕਨਫਿਊਜ਼ ਕਰ ਦਈਦਾ, ਅਗਲਾ ਪਜ਼ਲ ਹੋ ਜਾਂਦਾ ਯਾਰ ਭਰਾ ਤੂੰ ਕਿਹੜਾ ਜੋੜਾ ਪਰਚੇਜ਼ ਕਰੀਏ ਤੇ ਕਿਹੜਾ ਨਾ ਕਰੀਏ। ਅੱਜ ਕਰੋ ਦਰਸ਼ਨ ਮੇਰਾ ਵੀਰ ਆਪਣੇ ਅੱਜ ਵਾਲੇ ਵੱਡੇ ਅਸਤਰਾਂ ਦੀ ਕੁਆਲਿਟੀ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਕਰੋ ਚੈੱਕ ਵੱਡਾ ਜੋੜਾ, ਬਿਲਕੁਲ ਚਿੱਟੇ ਸਫੈਦ ਮੇਰਾ ਭਰਾ, ਪੀਲੀਆਂ ਅੱਖਾਂ, ਪੈਰਾਂ ਦੇ ਵਿੱਚ ਇਹਨਾਂ ਦੇ ਡੱਕੇ ਸੱਜਣੋ, ਜੋੜਾ ਐਸਾ ਤਰਨਾਟ ਜੋੜਾ ਹੈ ਨਾ, ਅੱਖਾਂ ਮੀਚ ਕੇ ਬੱਚੇ ਕਢਾਓ ਤੇ ਉਡਾਓ। ਜਿੱਤ ਹਾਰ ਦੀ ਗਾਰੰਟੀ ਨਹੀਂ ਵੀਰੇ ਮੈਂ ਦੇ ਸਕਦਾ। ਇਹੋ ਜਿਹੇ ਜੋੜੇ ਲੋਕੀ ਲੱਖਾਂ ਦੇ ਪਤਾ ਨਹੀਂ ਕਿੰਨਿਆਂ ਦੇ ਵੇਚੀ ਜਾਂਦੇ ਨੇ ਯਾਰ, ਠੀਕ ਹੈ। ਬਟ ਵੀਰੇ ਆਪਣੀ ਉਹ ਆਦਤ ਹੈ ਨਹੀਂ ਕਿ ਇਹਨਾਂ ਨੂੰ ਮੈਂ ਕਹਿੰਦਾ ਹਾਂ ਵੀ ਮੈਂ ਇਹਨਾਂ ਦਾ 5000 ਮੰਗ ਲਾਂ ਤੇ ਵੱਧ ਉੱਡ ਜਾਣਗੇ ਕਬੂਤਰ ਇਹ। ਨਹੀਂ ਸੱਜਣੋ, ਚਾਹੇ ਮੈਂ ਕਬੂਤਰ ਇਹ ਕਿਸੇ ਨੂੰ ਫ੍ਰੀ ਦੇ ਦਾਂ ਯਾਰ, ਠੀਕ ਹੈ, ਡਾਰ ਇਹਨਾਂ ਦੀ ਉਹੀ ਰਹੂਗੀ, ਠੀਕ ਆ। ਪੈਸਿਆਂ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂਗਾ ਮੇਰਾ ਵੀਰ ਕਿ ਹਾਂ ਵੀ ਜੇ ਜੋੜੀ ਦਾ ਰੇਟ ਮੈਂ ਮੰਗ ਲਾਂ 10,000 ਤੇ ਸ਼ਾਮ ਨੂੰ ਉਤਰਨਗੇ ਇਹ, ਨਹੀਂ। ਚਾਹੇ ਕਿਸੇ ਨੂੰ 10,000 ਦਾ ਦੇ ਦਾਂ, ਚਾਹੇ ਕਿਸੇ ਨੂੰ 5000 ਦਾ, ਚਾਹੇ ਕਿਸੇ ਨੂੰ ਫ੍ਰੀ ਚ ਕਰ ਦਿਆਂ ਯਾਰ, ਠੀਕ ਹੈ, ਡਾਰ ਦੇ ਨਾਲ ਕੋਈ ਤਾਲੁਕ ਨਹੀਂ ਮੇਰਾ ਵੀਰ, ਠੀਕ ਹੈ। ਜਿਹੜੇ ਬੰਦੇ ਕਹਿੰਦੇ ਨਾ ਹਾਂ ਵੀ 3-4 ਹਜ਼ਾਰ ਦੇ ਵਿੱਚ ਜੋੜੇ ਚੰਗੇ ਨਹੀਂ ਮਿਲਦੇ, ਤਾਂ ਮੇਰਾ ਭਰਾ ਇੱਕ ਵਾਰੀ ਤੁਸੀਂ ਚੀਜ਼ ਲਿਜਾ ਕੇ ਚੈੱਕ ਕਰੋ, ਫਿਰ ਉਦੋਂ ਬਾਅਦ ਮੇਰਾ ਭਰਾ ਦੱਸਿਓ ਕਿ ਹਾਂ ਵੀ ਜੋੜੀ ਦਾ ਰਿਜ਼ਲਟ ਕੀ ਰਿਹਾ ਤੇ ਕੀ ਨਹੀਂ। ਬਹੁਤ ਭਰਾਵਾਂ ਆਪਣਾ ਦੀ ਡਿਮਾਂਡ ਸੀ ਮੇਰਾ ਵੀਰ, ਠੀਕ ਆ ਜੀ, ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਕੋਈ ਵੱਡੇ ਜੋੜੇ ਦੀ। ਸੱਜਣੋ ਤੁਹਾਨੂੰ ਪਤਾ ਹੀ ਆ, ਚੀਜ਼ ਲਾਈ ਦੀ ਅਸੀਂ ਟੌਪ ਚੀਜ਼ ਲਾਈ ਦੀ ਆਪਾਂ, ਠੀਕ ਹੈ ਵੀਰੇ। ਪਿਓਰ ਬਲੱਡ ਦੇ ਵਿੱਚੋਂ ਮੇਰਾ ਭਰਾ ਜਾਨਵਰ ਲਾਈ ਦੇ ਰਹੇ ਮੇਰਾ ਭਰਾ। ਬਾਕੀ ਯਾਰ ਮੇਰੇ ਨਾਲੋਂ ਵੱਧ ਸਿਆਣੇ ਸੱਜਣੋ ਤੁਸੀਂ ਹੋ, ਮੇਰੇ ਨਾਲੋਂ ਵੱਧ ਪਰਖ ਤੁਹਾਨੂੰ ਆ। ਇਹ ਤਾਂ ਹੈ ਨਹੀਂ ਮੈਂ ਪਿੰਜਰੇ ਵਿੱਚ ਲੱਕੇ ਕਬੂਤਰ ਛੱਡ ਕੇ ਤੁਹਾਨੂੰ ਸ਼ੌਂਕ ਕਰਾ ਰਿਹਾ, ਐਵੇਂ ਫੋਕੀਆਂ ਛੱਡੀ ਜਾਂਦਾ, ਗਰੰਟੀਆਂ ਦੇਈ ਜਾਂਦਾ। ਮੈਂ ਤੁਹਾਨੂੰ ਅੱਗੇ ਵੀ ਕਹਿਣਾ ਹੁੰਦਾ ਮੇਰਾ ਵੀਰ, ਜਿਹੜੇ ਬੰਦੇ ਨੇ ਆਪਦੀ ਚੀਜ਼ ਵੇਚਣੀ ਆ ਨਾ, ਉਹ ਚਾਹ ਕੇ ਵੀ ਆਪਣੀ ਚੀਜ਼ ਨੂੰ ਸੱਜਣੋ ਕਦੇ ਨਿੰਦਦਾ ਨਹੀਂਗਾ। ਪਰਖ ਤੁਹਾਨੂੰ ਹੋਣੀ ਚਾਹੀਦੀ ਮੇਰਾ ਭਰਾ, ਸਾਂਭ ਸੰਭਾਲ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹੋ ਜਿਹੇ ਕਬੂਤਰਾਂ ਦੇ ਬੱਚੇ ਮੇਰਾ ਭਰਾ ਭੁਆਇਆਂ ਤੋਂ ਨਹੀਂ ਬਹਿੰਦੇ ਬੰਦਿਆਂ ਤੋਂ, ਠੀਕ ਹੈ। ਬਾਕੀ ਮੈਂ ਇਹ ਨਹੀਂ ਕਹਿੰਦਾ, ਕਈ ਲੋਕ ਕਹਿੰਦੇ ਵੀਰੇ 3-4 ਹਜ਼ਾਰ 'ਚ ਜੋੜੇ ਚੰਗੇ ਕਿੱਥੋਂ ਮਿਲ ਜਾਣਗੇ। ਉਹ ਵੀਰੇ ਜ਼ਰੂਰੀ ਨਹੀਂ ਜੇ ਲੱਖ ਲਾਉਣਾ ਤਾਂ ਹਾਂ ਵੀ ਲੱਖ ਵਾਲੇ ਜੋੜੇ ਦੇ ਬੱਚੇ ਦੈਨੀ ਠੋਕ ਆਣਗੇ ਵੀਰੇ, ਉਹਦੇ ਵਿੱਚ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਇਹ ਨਹੀਂ ਹਾਂ ਵੀ ਤੁਸੀਂ ਲੱਖ ਦਾ ਜੋੜਾ ਲੈ ਲਿਆ ਤੇ ਅਗਲੇ ਸਾਲ ਤੁਸੀਂ ਧੁੰਮਾਂ ਪਾ ਦਿਓਗੇ, ਨਾ ਨਾ ਵੀਰੇ, ਭੁਲੇਖਾ ਬੰਦੇ ਦਾ, ਠੀਕ ਹੈ। ਚੰਗੀ ਨਸਲ, ਠੀਕ ਹੈ, ਚੰਗੀ ਤੁਹਾਡੀ ਜੇਬ ਚੱਲਦੀ ਹੋਵੇ, ਚੰਗੀ ਤੁਹਾਡੇ ਕੋਲੇ ਵਧੀਆ ਟੀਮ ਹੋਵੇ, ਠੀਕ ਹੈ, ਵਧੀਆ ਤੁਹਾਡਾ ਗੇਮ ਪਾਣੀ ਹੋਵੇ ਮੇਰਾ ਭਰਾ, ਆਪਦਾ ਚੰਗਾ ਦਿਮਾਗ ਹੋਵੇ, ਫਿਰ ਕਿਤੇ ਜਾ ਕੇ ਬੰਦਾ ਬਾਜੀ ਦੇ ਵਿੱਚ ਜਾਂਦਾ ਆ। ਉਹਦੇ ਵਿੱਚ ਵੀ ਜਿੱਤ ਹਾਰ ਦੀ ਗਾਰੰਟੀ ਨਹੀਂ ਹੁੰਦੀ ਸੱਜਣੋ, ਠੀਕ ਹੈ। ਸਿਰਫ ਗਾਰੰਟੀ ਇਸ ਚੀਜ਼ ਦੀ ਹੈ ਕਿ ਹਾਂ ਵੀ ਜਾਨਵਰ ਦਾ ਰਿਜ਼ਲਟ ਤੁਹਾਡਾ ਚੰਗਾ ਆਏਗਾ, ਮਾੜਾ ਨਹੀਂ ਆਉਂਦਾ। ਨਹੀਂ ਤਾਂ ਸੱਜਣੋ ਆਮ ਤੁਸੀਂ ਘੱਟ ਤੋਂ ਘੱਟ ਮੁੱਢ ਵਾਲੀ ਬਾਜੀ ਲਾ ਲਓ ਮੇਰਾ ਭਰਾ, ਘੱਟ ਤੋਂ ਘੱਟ ਨਹੀਂ ਤਾਂ ਵੀਰੇ ਹਰ ਬਾਜੀ ਦੇ ਵਿੱਚ 60 ਕਬੂਤਰ ਤਾਂ ਐਂਟਰ ਹੁੰਦੇ ਹੀ ਨੇ, ਘੱਟੋ ਘੱਟ ਮੈਂ ਕਹਿ ਰਿਹਾ ਵਾਂ। ਤੇ ਉਹਦੇ ਵਿੱਚੋਂ ਮੇਰਾ ਭਰਾ 60 ਦੇ 60 ਬੰਦੇ ਤਾਂ ਨਹੀਂ ਜਿੱਤ ਜਾਂਦੇ, ਜਦ ਕਿ ਹਰ ਬੰਦਾ ਆਪਦੇ ਘਰੋਂ ਚੰਗੇ ਕਬੂਤਰ ਲੈ ਕੇ ਆਉਂਦਾ ਵੀਰੇ, ਮਾੜਾ ਕਬੂਤਰ ਘਰੋਂ ਕੋਈ ਨਹੀਂ ਛੱਡਦਾ। ਅਗਲਾ ਕਹਿੰਦਾ ਯਾਰ 1200 ਮੁੱਢ ਭਰਿਆ ਖੁੱਡੇ ਦਾ, ਮੇਰਾ ਭਰਾ ਅਗਲਾ ਵੀ ਮੁੱਢ ਹੀ ਲੈ ਕੇ ਜਾਂਦਾ ਜਿਹੜਾ ਖੁੱਡੇ ਦਾ ਉਹਦਾ ਮੇਨ ਅਸਲਾ ਹੁੰਦਾ ਆ, ਠੀਕ ਹੈ। ਤੇ ਮੇਰਾ ਭਰਾ ਪਰਮਾਤਮਾ ਨੇ ਉੱਥੇ ਇੱਜ਼ਤ ਸਿਰਫ 5 ਤੋਂ 7 ਹੀ, ਵੱਧ ਤੋਂ ਵੱਧ 8 ਬੰਦਿਆਂ ਨੂੰ ਇੱਜ਼ਤ ਦੇਣੀ ਹੁੰਦੀ ਆ, ਠੀਕ ਹੈ। ਉਹ ਵੀ ਵੀਰੇ ਉਹਨਾਂ ਦੀ ਕਿਸਮਤ ਤੇ ਉਹਨਾਂ ਦੇ ਮੁਕੱਦਰ ਚੰਗੇ ਹੁੰਦੇ ਨੇ, ਹਾਂ ਬਈ ਕਿ ਅੱਜ ਜਿੱਤ ਉਹਨਾਂ ਦੇ ਨਸੀਬ ਵਿੱਚ ਲਿਖੀ ਸੀਗੀ। ਇਹ ਨਹੀਂ ਉਹ ਬੰਦਾ ਜਿੱਤ ਗਿਆ ਅਗਲੀ ਵਾਰ ਵੀ ਬੰਦਾ ਉਹ ਜਿੱਤੇਗਾ, ਇਹਦੇ ਵਿੱਚ ਵੀਰੇ ਕੁਛ ਨਹੀਂ ਹੁੰਦਾ। ਜਿਹੜੇ ਬੰਦੇ ਬਾਜ਼ੀਆਂ ਛੱਡਦੇ ਨੇ, ਠੀਕ ਹੈ, ਜਾ ਕੇ ਉੱਥੇ ਓਲਾ ਦਿੰਦੇ ਆ ਨਾ, ਉਹ ਮੇਰੀ ਇਸ ਗੱਲ ਨਾਲ ਸਹਿਮਤ ਹੋਣਗੇ। ਬਾਕੀ ਜਿਹੜੇ ਬੰਦੇ ਨੇ ਕਦੇ ਬਾਜੀ ਨਹੀਂ ਛੱਡੀ, ਨਾ ਕਦੇ ਓਲਾ ਦਿੱਤਾ ਕਬੂਤਰ ਨੂੰ, ਉਹਨੂੰ ਮੇਰੀਆਂ ਗੱਲਾਂ ਫਜ਼ੂਲ ਲੱਗਣਗੀਆਂ ਕਿ ਐਵੇਂ ਯਾਰ ਬੋਲੀ ਤੁਰੀ ਜਾਂਦਾ ਆ। ਉਹ ਬੰਦਾ ਆਪਦੀ ਥਾਂ ਵੀ ਸਹੀ ਆ ਮੇਰਾ ਭਰਾ, ਕਿਉਂਕਿ ਜਿਹੜੇ ਬੰਦੇ ਨੇ ਕਦੇ ਬਾਹਰਲਾ ਮਾਹੌਲ ਹੀ ਨਹੀਂ ਵੇਖਿਆ ਨਾ ਸੱਜਣੋ, ਉਹਨੂੰ ਆਹ ਗੱਲਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਹੋਏਗਾ। ਤੇ ਬਾਕੀ ਤੁਸੀਂ ਕਰੋ ਚੈੱਕ ਜੋੜਾ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਮੇਰਾ ਵੀਰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਆਪਣੇ ਭਰਾ ਦੀ ਵੀਡੀਓ ਨੂੰ ਤੁਸੀਂ ਲਾਸਟ ਤੱਕ ਵਾਚ ਕਰਿਓ ਤੇ ਕਮੈਂਟ ਕਰਕੇ ਦੱਸਿਓ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ। ਪੀਲੀਆਂ ਅੱਖਾਂ, ਪੈਰਾਂ ਦੇ ਉੱਤੇ ਇਹਨਾਂ ਦੇ ਡੱਕੇ ਆ, ਜਾਂ ਕੁਝ ਲੋਕ ਇਹਨਾਂ ਨੂੰ ਘੜਮੀ ਮੌਜ ਵੀ ਕਹਿ ਦਿੰਦੇ ਨੇ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਮੇਰਾ ਵੀਰ ਆਪਣਾ ਵੱਡਾ ਕਬੂਤਰ, ਮੇਰਾ ਵੀਰ ਚੈੱਕ ਕਰੋ ਜੀ ਜਾਨਵਰ ਆਪਣੇ ਦਾ ਕੱਦ ਕਾਠ ਸ਼ਕਲ ਅਕਲ। ਮੈਂ ਕਹਿੰਦਾ ਬਾਈ ਜੀ ਕਬੂਤਰ ਇਹੋ ਜਿਹਾ ਨਾ ਸੱਜਣੋ ਵੇਖ ਕੇ ਭੁੱਖ ਲੱਥਦੀ ਆ। ਵੱਡਾ ਕਬੂਤਰ ਜੀ, ਬਰੀਡ ਤੁਹਾਨੂੰ ਮੈਂ ਦੱਸ ਹੀ ਦਿੱਤੀ, ਠੀਕ ਹੈ। ਬਿਲਕੁਲ ਪੀਲੀਆਂ ਅੱਖਾਂ, ਟੇਪਰ ਵਿੱਚ ਸਿਰ ਜੀ, ਵਜੂਦ ਕਬੂਤਰ ਦਾ ਬਹੁਤ ਸੋਹਣਾ ਬਾਈ ਜੀ, ਬਾਡੀ ਸਟਰਕਚਰ ਏਡਾ ਆਲਾ ਆ ਨਾ, ਮੈਂ ਕਹਿੰਦਾ ਦੇਖ ਕੇ ਚੰਦਰੇ ਨੂੰ ਭੁੱਖ ਹੀ ਜਾਂਦੀ ਆ ਯਾਰ। ਦੇਖੋ ਕਿਵੇਂ ਜ਼ੋਰ ਲਾਉਂਦਾ ਹੁਣ ਹੱਥ 'ਚ ਆ ਕੇ, ਠੀਕ ਹੈ ਸੱਜਣੋ। ਜਿਹੜਾ ਨਸਲੀ ਕਬੂਤਰ ਹੁੰਦਾ ਨਾ ਮੇਰਾ ਭਰਾ ਹੱਥ 'ਚ ਫੜਿਆ ਦੱਸ ਦਿੰਦਾ ਕਿ ਹਾਂ ਵੀ ਵਾਕਈ ਕੋਈ ਚੀਜ਼ ਹੈ, ਠੀਕ ਹੈ ਨਾ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾਇਆ ਕਰੋ, ਮੁੜ ਕੇ ਨਾ ਕਿਹਾ ਕਰੋ ਸੱਜਣੋ ਜੋੜਾ ਸਾਨੂੰ ਦੇ ਦਿੰਦੇ ਉਹ। ਆ ਲਓ ਜੀ, ਆ ਬਾਈ ਜੀ ਜਾਨਵਰ ਆਪਣੇ ਦੀ ਅੱਖ ਦੀ, ਉਹ ਖੜ ਜਾ ਖੜ ਜਾ, ਲਓ ਜੀ ਅੱਖ ਦਾ ਸ਼ੌਂਕ ਕਰਾ ਲੈਂਦੇ। ਲਓ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਜਾਨਵਰ, ਅੱਖ ਦਾ ਨੂਰ ਚੈੱਕ ਕਰ ਲਓ, ਬਿਲਕੁਲ ਛੋਟਾ ਜਿਹਾ, ਗੁਲਾਬੀ ਨੋਕ, ਗੁਲਾਬੀ ਪਲਕਾਂ, ਜਮਾ ਟੇਪਰ 'ਚ ਸਿਰ ਸੱਜਣੋ, ਪੂਛ ਤਾਂ ਹੀ ਕਰਨੀਆਂ। ਬਾਕੀ ਇਸ ਬੰਨੇ ਜਾਨਵਰ ਆਪਣਾ ਚੈੱਕ ਕਰ ਸਕਦੇ ਹੋ। ਦੇਖੋ ਜੀ ਕਬੂਤਰ ਆਪਣੇ ਦੀ ਹਿੱਕ, ਪੋਟਾ ਚੌੜਾ ਤੇ ਪਿੱਛੋਂ ਜਮਾ ਸਲਿਮ ਜਿਹਾ ਜਾਨਵਰ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ, ਠੀਕ ਹੈ। ਤੁਹਾਨੂੰ ਬਿਲਕੁਲ ਆਪਾਂ ਤਸੱਲੀ ਬਖਸ਼ ਮੇਰਾ ਭਰਾ ਸ਼ੌਂਕ ਕਰਾਈਦਾ। ਪੱਲਾ ਵਿਖਾਉਣਾ, ਪੱਲੇ ਦੇਖੋ ਕਿੱਡੇ ਨਿੱਘਰ ਚੌੜੇ ਚੌੜੇ ਤੇ ਵੱਡੇ ਪੱਲਿਆਂ ਦਾ ਕਬੂਤਰ ਦੇਖੋ ਜੀ। ਓਏ ਇਹੋ ਜਿਹੇ ਕਬੂਤਰਾਂ ਦੇ ਵੀਰੇ ਬੱਚੇ ਨਹੀਂ ਬਹਿੰਦੇ ਹੁੰਦੇ, ਚੈੱਕ ਕਰ ਲਓ, ਠੀਕ ਹੈ ਨਾ। ਕੋਈ ਬੰਦਾ ਨੁਕਸ ਕੱਢੇ ਜਲਦੀ ਇਹੋ ਜਿਹੇ ਕਬੂਤਰਾਂ ਵਿੱਚ, ਕੋਈ ਅਣਜਾਣ ਹੀ ਬੰਦਾ ਹੋਏਗਾ ਜਿਹੜਾ ਮੇਰਾ ਭਰਾ ਇਹੋ ਜਿਹੇ ਕਬੂਤਰਾਂ ਨੂੰ ਮਾੜਾ ਕਹਿ ਜੇ। ਤੇ ਜ਼ੋਰ ਦੇਖੋ ਤੁਹਾਡੇ ਸਾਹਮਣੇ ਕਬੂਤਰ ਕਿਵੇਂ ਲਾਉਂਦਾ, ਠੀਕ ਹੈ ਜੀ। ਚੀੜਾ ਜਿਹਾ ਕਬੂਤਰ ਆ ਮੇਰਾ ਭਰਾ।
ਆ ਲਓ ਸੱਜਣੋ, ਆਹ ਮੇਰਾ ਭਰਾ ਅਗਲਾ ਪੱਲਾ ਆਪਣੇ ਜਾਨਵਰ ਦਾ ਦੇਖੋ ਜੀ, ਕਿੱਡੇ ਨਿੱਘਰ ਚੌੜੇ ਪੱਲਿਆਂ ਦੇ ਕਬੂਤਰ ਨੇ, ਕੋਈ ਜੂੰ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਵੀਰ, ਠੀਕ ਹੈ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਕਿ ਆਪਣੇ ਕਬੂਤਰ ਲੱਕਿਆਂ ਵਾਂਗੂ ਪੂਛ ਰੱਖਦੇ ਆ ਜਾਂ ਬੱਤੀ ਪੂਛ ਰੱਖਦੇ ਆ। ਆ ਲਓ ਜੀ, ਜਿੱਧਰ ਮਰਜ਼ੀ ਕਰੀ ਚਲੋ। ਲਓ ਜੀ, ਬਹੁਤਿਆਂ ਨੂੰ ਵਹਿਮ ਭਰਾ ਕਿਤੇ ਗੂੰਦ ਲਾ ਕੇ ਤਾਂ ਨਹੀਂ ਜੋੜ ਦਿੰਦਾ ਪੂਛ। ਆ ਲਓ ਜੀ, ਤੁਹਾਨੂੰ ਪੂਛ ਖੋਲ ਕੇ ਵੀ ਵਿਖਾ ਦਿੰਦਾ, ਮੁਕੰਮਲ 12 ਫਰਾਂ ਦਾ ਕਬੂਤਰ ਆ ਜੀ। ਤੇ ਆਹ ਬਾਈ ਜੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਪੈਰਾਂ ਦੇ ਵਿੱਚ ਡੱਕੇ ਕਬੂਤਰ ਦੇ, ਮਾਦੀ ਦੇ ਪੈਰ ਦੇ ਵਿੱਚ ਵੀ ਡੱਕੇ ਆ ਤੇ ਕਬੂਤਰ ਦੇ ਪੈਰ ਦੇ ਵਿੱਚ ਵੀ ਡੱਕੇ ਸੱਜਣੋ, ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਆ ਲਓ ਦਰਸ਼ਕੋ, ਇਹ ਸੀਗਾ ਮੇਰਾ ਵੀਰ ਆਪਣਾ ਮੁਕੰਮਲ ਜਾਨਵਰ, ਠੀਕ ਹੈ। ਬਿਲਕੁਲ ਬਾਈ ਜੀ ਸੌਫਟ ਜਿਹਾ ਕਬੂਤਰ ਆ ਯਾਰ, ਕੋਈ ਲੱਗਦਾ ਹੀ ਨਹੀਂ ਪਿਆ ਹੱਥ ਦੇ ਵਿੱਚ ਕਬੂਤਰ ਆਇਆ, ਐਂ ਲੱਗਦਾ ਇਕੱਲੇ ਫਾਰੀ ਬੰਦੇ ਨੇ ਫੜੇ ਹੋਏ ਆ, ਠੀਕ ਹੈ। ਜਿਹਨੂੰ ਆਪਾਂ ਕਹਿੰਦੇ ਨਾ ਰੇਸ਼ਮ ਜੱਤਲ ਕਬੂਤਰ, ਉਹ ਚੀਜ਼ ਆ ਮੇਰਾ ਵੀਰ। ਤੇ ਆਓ ਤੁਹਾਨੂੰ ਹੁਣ ਮੈਂ ਮਾਦੀ ਦਾ ਸ਼ੌਂਕ ਕਰਾਉਣਾ ਜਿਹੜੀ ਇਸ ਕਬੂਤਰ ਦੇ ਨਾਲ ਲੱਗੀ ਹੋਈ ਆ ਮੇਰਾ ਭਰਾ। ਹਾਂਜੀ ਦਰਸ਼ਕੋ, ਆਹ ਆਪਣੀ ਮਦੀਨ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਸੇਮ ਬਾਈ ਜੀ ਕਬੂਤਰ ਦੇ ਨਾਲ ਦੀ ਆ ਇਹ ਵੀਰੇ, ਗਲ ਥੱਲੇ ਕਬੂਤਰੀ ਦੇ ਲਾਲ ਚੋਟਾ ਜੀ, ਜਮਾਂਦਰੂ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਜਾਣੀ ਕਿ ਬੰਨੇ ਹੋ ਮੇਰਾ ਭਰਾ, ਮਾਦੀ ਆਪਣੇ ਨੂੰ ਚੈੱਕ ਕਰ ਲਓ, ਬਿਲਕੁਲ ਪੀਲੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ। ਪੈਰਾਂ ਦੇ ਵਿੱਚ ਘੜਮੀ ਮੌਜ, ਜਿਹੋ ਜਿਹੀ ਕੁਆਲਿਟੀ ਆਪਣੇ ਕਬੂਤਰ ਦੇ ਅੰਦਰ ਸੀ ਨਾ, ਸੇਮ ਡਿੱਟੋ ਕੁਆਲਿਟੀ ਮੇਰਾ ਵੀਰ ਇਸ ਮਾਦੀ ਦੇ ਅੰਦਰ ਆ ਜੀ। ਬਾਕੀ ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਪ੍ਰਾਈਸ ਤੁਹਾਨੂੰ ਮੈਂ ਵਿੱਚ ਮੈਂਸ਼ਨ ਕਰ ਹੀ ਦਿੱਤਾ ਆ, ਠੀਕ ਹੈ ਮੇਰਾ ਭਰਾ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਮੇਰਾ ਵੀਰ, ਠੀਕ ਹੈ। ਤੇ ਆਹ ਸੱਜਣੋ ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਕਬੂਤਰੀ ਦਾ ਵੀਰੇ, ਪਿਛਲੇ ਤੋਂ ਪਿਛਲੇ ਸਾਲ ਇਹ ਕਬੂਤਰੀ ਇਹ ਉੱਡੀ ਹੋਈ ਆ, ਠੀਕ ਹੈ ਜੀ। ਆਹ ਚੈੱਕ ਕਰ ਲਓ ਮੇਰਾ ਵੀਰ, ਦੇਖੋ ਜੀ ਕਿੱਡੇ ਨਿੱਘਰ ਚੌੜੇ ਵੱਡੇ ਪੱਲੇ ਦੀ ਆਪਣੀ ਇਹ ਮਾਦੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੇ ਵਿੱਚ ਇਸ ਕਬੂਤਰੀ ਦੇ ਵੀ ਡੱਕੇ ਨੇ, ਜਿਸ ਤਰ੍ਹਾਂ ਆਪਣੇ ਕਬੂਤਰ ਦੇ ਸੀਗੇ ਜੀ, ਚੈੱਕ ਕਰ ਸਕਦੇ ਹੋ ਦੇਖੋ, ਠੀਕ ਹੈ ਜੀ। ਆਂਡੇ ਬੱਚੇ ਸੱਜਣੋ ਕਰਦਾ ਹੋਇਆ ਬਰੀਡਰ ਪੇਅਰ ਆ ਇਹ, ਠੀਕ ਹੈ। ਬੱਚਿਆਂ ਵਾਲਾ, ਉਡਾਉਣ ਵਾਲਾ ਨਹੀਂ ਮੇਰਾ ਵੀਰ, ਸਿਰਫ ਬੱਚਿਆਂ ਵਾਲਾ ਬਰੀਡਰ ਪੇਅਰ ਆ। ਬਹੁਤ ਭਰਾ ਕਹਿੰਦੇ ਵੀਰੇ ਅਸੀਂ ਇਹਨਾਂ ਨੂੰ ਉਡਾ ਵੀ ਸਕਦੇ ਹਾਂ। ਸੱਜਣੋ ਮਾਦੀ ਨੂੰ ਤੁਸੀਂ ਉਡਾ ਸਕਦੇ ਹੋ, ਢਾਂਗੀ ਉੱਤੇ ਲੱਗੀ ਹੋਈ ਆ, ਕਬੂਤਰ ਸੱਜਣੋ ਵੱਡਾ ਆ, ਠੀਕ ਹੈ ਜੀ। ਤੇ ਇਹ ਸੀਗੀ ਮੇਰਾ ਵੀਰ ਆਪਣੀ ਮੁਕੰਮਲ ਕਬੂਤਰੀ ਜੋ ਕਿ ਉਸ ਕਬੂਤਰ ਦੇ ਨਾਲ ਮਿਲੀ ਹੋਈ ਆ ਡੱਕਿਆਂ ਵਾਲੀ। ਤੇ ਆਜੋ ਵੀ ਦਰਸ਼ਕੋ, ਹੁਣ ਤੁਹਾਨੂੰ ਮੈਂ ਜੋੜਾ ਇਹ ਪਿੰਜਰੇ ਵਿੱਚ ਛੱਡ ਕੇ ਵਿਖਾਉਣਾ। ਆਪਣਾ ਟੌਪ ਜੋੜਾ ਮੇਰਾ ਭਰਾ ਕਿੱਦਾਂ ਦਾ ਲੱਗਾ ਤੁਹਾਨੂੰ? ਲਓ ਜੀ, ਕਬੂਤਰ ਕਹਿੰਦਾ ਬਾਈ ਬੋਲੀ ਜਾਂਦਾ, ਬੜਾ ਟਾਈਮ ਹੋ ਗਿਆ, ਲੈ ਹੁਣ ਥੋੜਾ ਮੈਂ ਬੋਲਾਂ। ਲਓ ਜੀ, ਲੱਗ ਗਿਆ ਚੋਬਰ ਆਪਣਾ ਗੁੜਕਣ ਸੱਜਣੋ, ਦੁਬਾਰਾ ਤੋਂ ਚੈੱਕ ਕਰ ਲਓ ਕੁਆਲਿਟੀ ਜੋੜੇ ਦੀ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਦੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਸ ਥਾਂ ਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਤੇ ਮਿਲਦੇ ਹਾਂ ਦਰਸ਼ਕੋ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।